ਦੇਖੋ, ਅੱਜ Bikram Majithia ਸਾਹਿਬ ਨਾਲ ਨਾਭਾ ਦੀ ਜੇਲ੍ਹ ਦੇ ਵਿੱਚ ਮੁਲਾਕਾਤ ਕੀਤੀ ਹੈ ਤੇ ਮਜੀਠੀਆ ਸਾਹਿਬ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ ਔਰ ਆਪਣੇ ਸਮੂਹ ਜਿਹੜੇ ਉਹਨਾਂ ਦੇ ਇਲਾਕੇ ਦੇ ਲੋਕ ਨੇ, ਪੰਜਾਬ ਦੇ ਜਿਹੜੇ ਉਹਨਾਂ ਦੇ ਸ਼ੁਭਚਿੰਤਕ ਹੈ, ਉਹਨਾਂ ਲਈ ਉਹਨਾਂ ਦਾ ਸੁਨੇਹਾ ਹੈ ਕਿ ਮੈਂ ਚੜ੍ਹਦੀ ਕਲਾ ਦੇ ਵਿੱਚ ਹਾਂ। ਤੇ ਜੋ Bikram Majithia ਸਾਹਿਬ ਦੇ ਕੇਸ ਦੀ ਸਥਿਤੀ ਹੈ, ਉਹਦੇ ਬਾਰੇ ਵੀ ਮੈਂ ਸਪਸ਼ਟ ਕਰ ਦਿੰਦਾ ਕਿ ਜਿਹੜਾ ਤਾਂ ਅੰਮ੍ਰਿਤਸਰ ਦੇ ਵਿੱਚ ਇੱਕ ਪੁਲਿਸ ਨੇ ਪਰਚਾ ਦਰਜ ਕੀਤਾ ਸੀ, ਜਿੱਦਣ ਪੱਚੀ ਤਰੀਕ ਨੂੰ ਮਜੀਠੀਆ ਸਾਹਿਬ ਨੂੰ ਅਰੈਸਟ ਕਰਨ ਗਏ ਨੇ, ਉਦਣ ਪਰਚਾ ਦਰਜ ਹੋਇਆ ਸੀ ਕਿ ਜੀ ਮਜੀਠੀਆ ਸਾਹਿਬ ਨੇ ਵਿਜੀਲੈਂਸ ਦੇ ਕੰਮ ਦੇ ਵਿੱਚ ਰੁਕਾਵਟ ਪਾਈ ਆਪਣੇ ਸਾਥੀਆਂ ਸਮੇਤ। ਔਰ ਸਰਕਾਰਾਂ ਦਾ ਤੁਸੀਂ ਹਾਲ ਦੇਖੋ ਕਿ ਜਦੋਂ ਹਾਈ ਕੋਰਟ ਦੇ ਵਿੱਚ ਉਹਦੀ ਬੇਲ ਲੱਗੀ, ਹਾਈ ਕੋਰਟ ਬੇਲ ਦੇ ਵਿੱਚ ਸਰਕਾਰ ਇਹ ਗੱਲ ਕਹਿ ਰਹੀ ਹੈ ਕਿ ਜੀ ਸਾਨੂੰ ਤਾਂ ਇਹਦੇ 'ਚ ਉਹਨਾਂ ਦੀ ਅਰੈਸਟ ਚਾਹੀਦੀ ਨਹੀਂ। ਹੁਣ ਇੱਕ ਵੀਡੀਓਗ੍ਰਾਫੀ ਦੇ ਉੱਤੇ ਬੜਾ ਸਪਸ਼ਟ ਸੀ ਸਾਰਾ ਕੁਝ ਕਿ ਉੱਥੇ ਕੋਈ ਕੰਮ 'ਚ ਵਿਘਨ ਨਹੀਂ ਪਾਇਆ, ਲੋਕ ਤਾਂ ਪਹਿਲਾਂ ਹੀ ਮੌਜੂਦ ਸੀ, ਰੂਟੀਨ ਦੀ ਤਰ੍ਹਾਂ ਉੱਥੇ ਮੌਜੂਦ ਸੀ। ਵਿਜੀਲੈਂਸ ਬਾਅਦ ਦੇ ਵਿੱਚ ਗਈ, ਸਿਵਲ ਕੱਪੜਿਆਂ 'ਚ ਗਈ, ਕੰਧਾਂ ਟੱਪ ਕੇ ਗਈ। ਤੇ ਜਦੋਂ ਹਾਈ ਕੋਰਟ ਨੇ ਪੁੱਛਿਆ ਕਿ ਦੱਸੋ ਭਾਈ ਕਾਹਦੇ ਲਈ ਕਸਟਡੀ ਚਾਹੀਦੀ ਹੈ, ਉੱਥੇ ਕਹਿੰਦੇ ਨਹੀਂ ਜੀ ਸਾਨੂੰ ਇਸ ਕੇਸ ਦੇ ਵਿੱਚ ਇਹਨਾਂ ਦੀ ਕਸਟਡੀ ਨਹੀਂ ਚਾਹੀਦੀ। ਫਿਰ ਇਹ ਆਰਡਰ ਹੋਇਆ ਉਸ ਕੇਸ ਦੇ ਵਿੱਚ ਕਿ ਜੀ ਸੱਤ ਦਿਨ ਪਹਿਲਾਂ ਲਿਖਤੀ ਨੋਟਿਸ ਤੇ ਦੱਸਣਾ ਹੋਊਗਾ ਅਗਰ Bikram Majithia ਨੂੰ ਅਰੈਸਟ ਕਰਨਾ। ਔਰ ਜਿਹੜਾ ਡੀਏ ਦਾ ਝੂਠਾ ਕੇਸ ਬਣਾਇਆ, ਇਹਦੇ 'ਚ ਚੌਦਾਂ ਅਕਤੂਬਰ ਡੇਟ ਲੱਗੀ ਹੈ ਬੇਲ ਦੀ, ਰੈਗੂਲਰ ਬੇਲ ਦੀ। ਉਹਦੇ 'ਚ ਪਿਛਲੀ ਡੇਟ ਤੇ ਜੱਜ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਜੀ ਇਸ ਕੇਸ ਦੇ ਵਿੱਚ ਨੋਟਿਸ ਆਫ ਮੋਸ਼ਨ ਇਸ਼ੂ ਕਰਕੇ ਵਿਜੀਲੈਂਸ ਨੂੰ ਕਿਹਾ ਸੀ ਕਿ ਰਿਟਨ ਰਿਪਲਾਈ ਫਾਈਲ ਕਰੋ ਚੌਦਾਂ ਅਕਤੂਬਰ ਤੋਂ ਪਹਿਲਾਂ, ਮਤਲਬ ਉਸ ਤਰੀਕ ਤੋਂ ਦੋ ਹਫ਼ਤਿਆਂ ਦੇ ਵਿੱਚ ਫਾਈਲ ਕਰਨਾ ਸੀ। ਉਹ ਤੋਂ ਬਾਅਦ ਚੌਦਾਂ ਨੂੰ ਹੁਣ ਉਹਦੇ 'ਚ ਬਹਿਸ ਹੋਣੀ ਹੈ, ਪਰ ਹਾਲੇ ਤੱਕ ਵਿਜੀਲੈਂਸ ਨੇ, ਜੋ ਮੇਰੀ ਜਾਣਕਾਰੀ ਹੈ, ਹਾਈ ਕੋਰਟ ਦੀ ਰਜਿਸਟਰੀ ਦੇ ਵਿੱਚ ਹਾਲੇ ਤੱਕ ਉਹ ਜਵਾਬ ਨਹੀਂ ਫਾਈਲ ਕੀਤਾ। ਪਰ ਅਸੀਂ ਆਸ ਕਰਦੇ ਹਾਂ ਕਿ ਘੱਟੋ ਘੱਟ ਕੋਰਟ ਦੇ ਆਰਡਰਸ ਨੂੰ ਤਾਂ ਵਿਜੀਲੈਂਸ ਮੰਨੂਗੀ, ਤੇ ਕੋਰਟ ਨੇ ਦੋ ਹਫ਼ਤਿਆਂ ਦਾ ਸਮਾਂ ਦਿੱਤਾ ਸੀ ਤੇ ਦੋ ਹਫ਼ਤਿਆਂ 'ਚ ਉਸ ਕੇਸ ਦੇ ਵਿੱਚ ਜਵਾਬ ਫਾਈਲ ਕੀਤਾ ਜਾਊ।
ਚੌਦਾਂ ਨੂੰ ਲੱਗਦਾ ਕਿ ਬੇਲ ਹੋ ਜੂਗੀ?
ਦੇਖੋ, ਚੌਦਾਂ ਤਰੀਕ ਨੂੰ ਕੋਰਟ ਦੇ ਵਿੱਚ ਇਹਨਾਂ ਨੇ ਉਸ ਤੋਂ ਪਹਿਲਾਂ ਰਿਪਲਾਈ ਫਾਈਲ ਕਰਨਾ ਤੇ ਚੌਦਾਂ ਨੂੰ ਕੋਰਟ ਨੇ ਬਹਿਸ ਦੀ ਤਾਰੀਖ ਦਿੱਤੀ। ਸੋ ਅਸੀਂ ਇਹ ਸਮਝਦੇ ਹਾਂ ਕਿ ਘੱਟੋ ਘੱਟ ਵਿਜੀਲੈਂਸ ਜਿਹੜੀ ਪੰਜਾਬ ਦੇ ਲੋਕਾਂ ਨੂੰ ਝੂਠ ਬੋਲ ਰਹੀ ਹੈ, ਜਿਹੜੇ ਕਿ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਝੂਠੇ ਦਾਅਵਿਆਂ ਵਾਅਦਿਆਂ ਦੇ ਨਾਲ। ਗੱਲਾਂ ਤਾਂ ਕਰਦੇ ਨੇ ਕਿ ਜੀ ਅਸੀਂ ਡਰੱਗ ਤੇ ਕਾਰਵਾਈ ਕੀਤੀ ਹੈ, ਪਰਚਾ ਦਿੱਤਾ ਆਮਦਨ ਤੋਂ ਵੱਧ ਜਾਇਦਾਦ ਦਾ, ਹੁਣ ਜਾਇਦਾਦ ਵੀ ਨਹੀਂ ਲੱਭੀ। ਡਰੱਗ ਦੇ ਕੇਸ 'ਚ ਡਰੱਗ ਹੈ ਨਹੀਂ ਸੀ, ਜਾਇਦਾਦ ਦੇ ਕੇਸ 'ਚ ਜਾਇਦਾਦ ਨਹੀਂ। ਸੋ ਹੁਣ ਘੱਟੋ ਘੱਟ ਕੋਰਟ ਦੇ ਹੁਕਮ ਮੰਨ ਕੇ ਇਹ ਆਪਣਾ ਜਵਾਬ ਦਾਖਲ ਕਰਕੇ ਚੌਦਾਂ ਨੂੰ ਬਹਿਸ ਲਈ ਆਉਣਗੇ। ਜੇ ਚੌਦਾਂ ਨੂੰ ਬਹਿਸ ਲਈ ਨਹੀਂ ਆਉਂਦੇ ਤਾਂ ਇੱਥੋਂ ਇਹ ਗੱਲ ਸਪਸ਼ਟ ਹੈ ਕਿ ਇਹਨਾਂ ਕੋਲ ਕਹਿਣ ਨੂੰ ਹੀ ਕੱਖ ਨਹੀਂ। ਜੇ ਕੋਰਟ 'ਚ ਵੀ ਨਹੀਂ ਜਵਾਬ ਫਾਈਲ ਕਰਦੇ ਜਿਹੜੀ ਦਿੱਤੀ ਹੋਈ ਤਰੀਕ ਹੈ, ਫਿਰ ਸਪਸ਼ਟ ਹੋ ਜਾਊਗਾ ਕਿ ਇਹਨਾਂ ਕੋਲ ਕਹਿਣ ਨੂੰ ਕੁਝ ਨਹੀਂ, ਸਿਰਫ ਸਮਾਂ ਟਪਾਉਣਾ ਚਾਹੁੰਦੇ। ਦੇਖੋ, ਅੱਜ Bikram Majithia ਸਾਹਿਬ ਨਾਲ ਨਾਭਾ ਦੀ ਜੇਲ੍ਹ ਦੇ ਵਿੱਚ ਮੁਲਾਕਾਤ ਕੀਤੀ ਹੈ ਤੇ ਮਜੀਠੀਆ ਸਾਹਿਬ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ ਔਰ ਆਪਣੇ ਸਮੂਹ ਜਿਹੜੇ ਉਹਨਾਂ ਦੇ ਇਲਾਕੇ ਦੇ ਲੋਕ ਨੇ, ਪੰਜਾਬ ਦੇ ਜਿਹੜੇ ਉਹਨਾਂ ਦੇ ਸ਼ੁਭਚਿੰਤਕ ਹੈ, ਉਹਨਾਂ ਲਈ ਉਹਨਾਂ ਦਾ ਸੁਨੇਹਾ ਹੈ ਕਿ ਮੈਂ ਚੜ੍ਹਦੀ ਕਲਾ ਦੇ ਵਿੱਚ ਹਾਂ। ਤੇ ਜੋ Bikram Majithia ਸਾਹਿਬ ਦੇ ਕੇਸ ਦੀ ਸਥਿਤੀ ਹੈ, ਉਹਦੇ ਬਾਰੇ ਵੀ ਮੈਂ ਸਪਸ਼ਟ ਕਰ ਦਿੰਦਾ ਕਿ ਜਿਹੜਾ ਤਾਂ ਅੰਮ੍ਰਿਤਸਰ ਦੇ ਵਿੱਚ ਇੱਕ ਪੁਲਿਸ ਨੇ ਪਰਚਾ ਦਰਜ ਕੀਤਾ ਸੀ, ਜਿੱਦਣ ਪੱਚੀ ਤਰੀਕ ਨੂੰ ਮਜੀਠੀਆ ਸਾਹਿਬ ਨੂੰ ਅਰੈਸਟ ਕਰਨ ਗਏ ਨੇ, ਉਦਣ ਪਰਚਾ ਦਰਜ ਹੋਇਆ ਸੀ ਕਿ ਜੀ ਮਜੀਠੀਆ ਸਾਹਿਬ ਨੇ ਵਿਜੀਲੈਂਸ ਦੇ ਕੰਮ ਦੇ ਵਿੱਚ ਰੁਕਾਵਟ ਪਾਈ ਆਪਣੇ ਸਾਥੀਆਂ ਸਮੇਤ। ਔਰ ਸਰਕਾਰਾਂ ਦਾ ਤੁਸੀਂ ਹਾਲ ਦੇਖੋ ਕਿ ਜਦੋਂ ਹਾਈ ਕੋਰਟ ਦੇ ਵਿੱਚ ਉਹਦੀ ਬੇਲ ਲੱਗੀ, ਹਾਈ ਕੋਰਟ ਬੇਲ ਦੇ ਵਿੱਚ ਸਰਕਾਰ ਇਹ ਗੱਲ ਕਹਿ ਰਹੀ ਹੈ ਕਿ ਜੀ ਸਾਨੂੰ ਤਾਂ ਇਹਦੇ 'ਚ ਉਹਨਾਂ ਦੀ ਅਰੈਸਟ ਚਾਹੀਦੀ ਨਹੀਂ। ਹੁਣ ਇੱਕ ਵੀਡੀਓਗ੍ਰਾਫੀ ਦੇ ਉੱਤੇ ਬੜਾ ਸਪਸ਼ਟ ਸੀ ਸਾਰਾ ਕੁਝ ਕਿ ਉੱਥੇ ਕੋਈ ਕੰਮ 'ਚ ਵਿਘਨ ਨਹੀਂ ਪਾਇਆ, ਲੋਕ ਤਾਂ ਪਹਿਲਾਂ ਹੀ ਮੌਜੂਦ ਸੀ, ਰੂਟੀਨ ਦੀ ਤਰ੍ਹਾਂ ਉੱਥੇ ਮੌਜੂਦ ਸੀ। ਵਿਜੀਲੈਂਸ ਬਾਅਦ ਦੇ ਵਿੱਚ ਗਈ, ਸਿਵਲ ਕੱਪੜਿਆਂ 'ਚ ਗਈ, ਕੰਧਾਂ ਟੱਪ ਕੇ ਗਈ। ਤੇ ਜਦੋਂ ਹਾਈ ਕੋਰਟ ਨੇ ਪੁੱਛਿਆ ਕਿ ਦੱਸੋ ਭਾਈ ਕਾਹਦੇ ਲਈ ਕਸਟਡੀ ਚਾਹੀਦੀ ਹੈ, ਉੱਥੇ ਕਹਿੰਦੇ ਨਹੀਂ ਜੀ ਸਾਨੂੰ ਇਸ ਕੇਸ ਦੇ ਵਿੱਚ ਇਹਨਾਂ ਦੀ ਕਸਟਡੀ ਨਹੀਂ ਚਾਹੀਦੀ। ਫਿਰ ਇਹ ਆਰਡਰ ਹੋਇਆ ਉਸ ਕੇਸ ਦੇ ਵਿੱਚ ਕਿ ਜੀ ਸੱਤ ਦਿਨ ਪਹਿਲਾਂ ਲਿਖਤੀ ਨੋਟਿਸ ਤੇ ਦੱਸਣਾ ਹੋਊਗਾ ਅਗਰ Bikram Majithia ਨੂੰ ਅਰੈਸਟ ਕਰਨਾ। ਔਰ ਜਿਹੜਾ ਡੀਏ ਦਾ ਝੂਠਾ ਕੇਸ ਬਣਾਇਆ, ਇਹਦੇ 'ਚ ਚੌਦਾਂ ਅਕਤੂਬਰ ਡੇਟ ਲੱਗੀ ਹੈ ਬੇਲ ਦੀ, ਰੈਗੂਲਰ ਬੇਲ ਦੀ। ਉਹਦੇ 'ਚ ਪਿਛਲੀ ਡੇਟ ਤੇ ਜੱਜ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਜੀ ਇਸ ਕੇਸ ਦੇ ਵਿੱਚ ਨੋਟਿਸ ਆਫ ਮੋਸ਼ਨ ਇਸ਼ੂ ਕਰਕੇ ਵਿਜੀਲੈਂਸ ਨੂੰ ਕਿਹਾ ਸੀ ਕਿ ਰਿਟਨ ਰਿਪਲਾਈ ਫਾਈਲ ਕਰੋ ਚੌਦਾਂ ਅਕਤੂਬਰ ਤੋਂ ਪਹਿਲਾਂ, ਮਤਲਬ ਉਸ ਤਰੀਕ ਤੋਂ ਦੋ ਹਫ਼ਤਿਆਂ ਦੇ ਵਿੱਚ ਫਾਈਲ ਕਰਨਾ ਸੀ। ਉਹ ਤੋਂ ਬਾਅਦ ਚੌਦਾਂ ਨੂੰ ਹੁਣ ਉਹਦੇ 'ਚ ਬਹਿਸ ਹੋਣੀ ਹੈ, ਪਰ ਹਾਲੇ ਤੱਕ ਵਿਜੀਲੈਂਸ ਨੇ, ਜੋ ਮੇਰੀ ਜਾਣਕਾਰੀ ਹੈ, ਹਾਈ ਕੋਰਟ ਦੀ ਰਜਿਸਟਰੀ ਦੇ ਵਿੱਚ ਹਾਲੇ ਤੱਕ ਉਹ ਜਵਾਬ ਨਹੀਂ ਫਾਈਲ ਕੀਤਾ। ਪਰ ਅਸੀਂ ਆਸ ਕਰਦੇ ਹਾਂ ਕਿ ਘੱਟੋ ਘੱਟ ਕੋਰਟ ਦੇ ਆਰਡਰਸ ਨੂੰ ਤਾਂ ਵਿਜੀਲੈਂਸ ਮੰਨੂਗੀ, ਤੇ ਕੋਰਟ ਨੇ ਦੋ ਹਫ਼ਤਿਆਂ ਦਾ ਸਮਾਂ ਦਿੱਤਾ ਸੀ ਤੇ ਦੋ ਹਫ਼ਤਿਆਂ 'ਚ ਉਸ ਕੇਸ ਦੇ ਵਿੱਚ ਜਵਾਬ ਫਾਈਲ ਕੀਤਾ ਜਾਊ।
ਚੌਦਾਂ ਨੂੰ ਲੱਗਦਾ ਕਿ ਬੇਲ ਹੋ ਜੂਗੀ?
ਦੇਖੋ, ਚੌਦਾਂ ਤਰੀਕ ਨੂੰ ਕੋਰਟ ਦੇ ਵਿੱਚ ਇਹਨਾਂ ਨੇ ਉਸ ਤੋਂ ਪਹਿਲਾਂ ਰਿਪਲਾਈ ਫਾਈਲ ਕਰਨਾ ਤੇ ਚੌਦਾਂ ਨੂੰ ਕੋਰਟ ਨੇ ਬਹਿਸ ਦੀ ਤਾਰੀਖ ਦਿੱਤੀ। ਸੋ ਅਸੀਂ ਇਹ ਸਮਝਦੇ ਹਾਂ ਕਿ ਘੱਟੋ ਘੱਟ ਵਿਜੀਲੈਂਸ ਜਿਹੜੀ ਪੰਜਾਬ ਦੇ ਲੋਕਾਂ ਨੂੰ ਝੂਠ ਬੋਲ ਰਹੀ ਹੈ, ਜਿਹੜੇ ਕਿ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਝੂਠੇ ਦਾਅਵਿਆਂ ਵਾਅਦਿਆਂ ਦੇ ਨਾਲ, ਗੱਲਾਂ ਤਾਂ ਕਰਦੇ ਨੇ ਕਿ ਜੀ ਅਸੀਂ ਡਰੱਗ ਤੇ ਕਾਰਵਾਈ ਕੀਤੀ ਹੈ, ਪਰਚਾ ਦਿੱਤਾ ਆਮਦਨ ਤੋਂ ਵੱਧ ਜਾਇਦਾਦ ਦਾ, ਹੁਣ ਜਾਇਦਾਦ ਵੀ ਨਹੀਂ ਲੱਭੀ, ਡਰੱਗ ਦੇ ਕੇਸ 'ਚ ਡਰੱਗ ਹੈ ਨਹੀਂ ਸੀ, ਜਾਇਦਾਦ ਦੇ ਕੇਸ 'ਚ ਜਾਇਦਾਦ ਨਹੀਂ। ਸੋ ਹੁਣ ਘੱਟੋ ਘੱਟ ਕੋਰਟ ਦੇ ਹੁਕਮ ਮੰਨ ਕੇ ਇਹ ਆਪਣਾ ਜਵਾਬ ਦਾਖਲ ਕਰਕੇ ਚੌਦਾਂ ਨੂੰ ਬਹਿਸ ਲਈ ਆਉਣਗੇ। ਜੇ ਚੌਦਾਂ ਨੂੰ ਬਹਿਸ ਲਈ ਨਹੀਂ ਆਉਂਦੇ ਤਾਂ ਇੱਥੋਂ ਇਹ ਗੱਲ ਸਪਸ਼ਟ ਹੈ ਕਿ ਇਹਨਾਂ ਕੋਲ ਕਹਿਣ ਨੂੰ ਹੀ ਕੱਖ ਨਹੀਂ। ਜੇ ਕੋਰਟ 'ਚ ਵੀ ਨਹੀਂ ਜਵਾਬ ਫਾਈਲ ਕਰਦੇ ਜਿਹੜੀ ਦਿੱਤੀ ਹੋਈ ਤਰੀਕ ਹੈ, ਫਿਰ ਸਪਸ਼ਟ ਹੋ ਜਾਊਗਾ ਕਿ ਇਹਨਾਂ ਕੋਲ ਕਹਿਣ ਨੂੰ ਕੁਝ ਨਹੀਂ, ਸਿਰਫ ਸਮਾਂ ਟਪਾਉਣਾ ਚਾਹੁੰਦੇ।